ਹਾਂਜੀ ਵੀ ਮਿੱਤਰੋ, ਕੀ ਹਾਲ ਆ? ਅੱਜ ਮੈਂ ਵੈਸੇ ਹੀ ਮੈਂ ਬੈਠਾ ਹੀ ਮੰਜੇ ਤੇ, ਤੇ ਬਾਜਰੇ ਦਾ ਸਿੱਟਾ ਮੇਰੇ ਹੱਥ 'ਚ ਸੀਗਾ ਤੇ ਇੱਕ ਮੈਂ ਤੋੜ ਕੇ ਵੈਸੇ ਹੀ ਥੱਲੇ ਖਿਲਾਰਤਾ ਤੇ ਆ ਕੀੜੇ ਵੇਖੋ ਵੀ, ਉਹਦੀ ਨਾਲ ਦੀ ਨਾਲ ਹੀ ਕੀੜੇ ਆ ਗਏ।
ਕੋਈ ਬਾਤ ਨਹੀਂ।
ਇੱਕ ਤਾਂ ਆਹ ਲੈ ਗਿਆ ਚੱਕ ਕੇ, ਆ ਜਾਂਦਾ ਨਿੱਕਾ ਜਿਹਾ, ਇੱਕ ਆ ਜਾਂਦਾ। ਇਹ ਵੀ ਤੁਹਾਨੂੰ ਕੀੜਿਆਂ ਦਾ ਆ ਜਾਈ ਜਾਂਦੇ ਆ।
ਆਹ ਦਿਖਾ ਇੱਧਰ ਉਹ ਤੈਨੂੰ।
ਆਹ ਦੇ ਇੱਧਰ ਹੁਣ ਆ ਗਏ, ਤੁਰੇ ਆਉਂਦੇ ਆ। ਨੇੜੇ ਜਾ ਕੇ ਦਿਖਾਉਂਦਾ। ਆ ਕੀੜੇ ਹੀ ਕੀੜੇ ਆ। ਇਹਨਾਂ ਨੇ ਸਾਰਿਆਂ ਨੇ ਇੱਧਰ ਆ ਜਾਣਾ ਇਹ ਜਗ੍ਹਾ ਤੇ। ਆਹ ਦੇ ਹੌਲੀ ਹੌਲੀ ਆਈ ਜਾਂਦੇ ਆ। ਆਹ ਦੇ ਛਾਂਟ ਛਾਂਟ ਕੇ ਲਈ ਜਾਂਦੇ ਆ।
ਵਧੀਆ ਮਾਲ ਚੱਕ।
ਆਹ ਤਾਂ ਚੰਗਾ ਮਾਲ ਲੱਭਦਾ। ਕਹਿੰਦੇ ਵੀ ਚੰਗਾ, ਅੱਜ ਤਾਂ ਚੰਗਾ ਮਾਲ ਮਿਲ ਗਿਆ। ਅੱਗੇ ਤਾਂ ਉਹੀ ਉੱਜੜੀਆਂ ਖੁੱਡਾਂ 'ਚ ਹੱਥ ਮਾਰੀ ਜਾਂਦੇ, ਅੱਜ ਕਹਿੰਦੇ ਵਧੀਆ ਮਾਲ ਮਿਲਿਆ। ਲੈ ਜਾਓ ਵੀ, ਤੁਹਾਡਾ ਹੀ ਆ।
ਬਾਜਰੇ ਦੀ ਕਿੱਥੇ ਨਾਲ। ਅੱਗੇ ਪਾਰਟੀ ਕਰਦੇ ਆ ਬਈ ਬਾਜਰਾ ਭੰਨ।
ਅੱਛਾ।
ਹੁਣ ਕਹਿ ਦਿੰਦੇ ਆ ਲੋ ਬਰਗਰ ਲਿਆਓ, ਲਿਆਓ। ਅੱਗੇ ਪਾਰਟੀ ਕਰਦੇ ਆ ਬਈ ਬਾਜਰਾ ਭੰਨ।
ਅੱਛਾ।
ਹੁਣ ਕਹਿ ਦਿੰਦੇ ਆ ਲੋ ਬਰਗਰ ਲਿਆਓ, ਲਿਆਓ।